ਜੀ ਕੋਈ ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਗੁਰੂ ਜੀ, ਇਹ ਕਿਹੜਾ ਹਸਪੀਟਲ ਹੈ ਤੇ ਮਾਮਲਾ ਕੀ ਹੈ ਇਹ?
ਇਹ ਵਾਦੀ ਹਸਪੀਟਲ ਹੈ ਜੀ, ਠੀਕ ਹੈ ਨੀ। ਇਹਨਾਂ ਨੇ ਨਾ ਇਹ ਸਵੇਰੇ ਬੱਚਾ ਨਾਰਮਲ ਹੋਇਆ, ਉਹ ਤੋਂ ਬਾਅਦ ਇਹ ਮੁੰਡਾ ਕਹਿੰਦਾ ਰਿਹਾ ਜੀ ਉਹਨਾਂ ਨੂੰ, ਤੇ ਜਿਹੜੀ ਇਹਦੀ ਮਿਸਿਜ ਸੀ ਨਾ, ਉਹਦੀਆਂ ਆਵਾਜ਼ਾਂ ਆ ਰਹੀਆਂ ਸੀ ਉਹਨਾਂ ਨੂੰ, ਤੇ ਉਹ ਕਹਿੰਦਾ ਰਿਹਾ ਵੀ ਜੇ ਨਹੀਂ ਤੁਹਾਡੇ ਤੋਂ ਕੇਸ ਸਾਂਭ ਰਿਹਾ ਨਾ, ਸਾਨੂੰ ਤੁਸੀਂ ਦੱਸੋ, ਅਸੀਂ ਐਡਮਿਟ ਹਸਪੀਟਲ 'ਚ ਕਰਾ ਲੈਂਦੇ ਹਾਂ ਕਿਸੇ ਹੋਰ 'ਚ। ਇਹ ਰਜਿੰਦਰਾ 'ਚ ਜਿਹਨੇ ਜ਼ੋਰ ਲਾਇਆ, ਜਦ ਕਹਿੰਦਾ ਜੀ ਮਾਤਾ ਕੁਸ਼ਲਿਆ ਲੈ ਜਾਨਾ, ਪਰ ਉਹਨਾਂ ਨੇ ਕਿ ਇੱਕੋ ਗੱਲ ਕਹੀ ਗਈ, ਕਹਿੰਦੇ ਠੀਕ ਹੈ ਜੀ, ਠੀਕ ਹੈ, ਤੇ ਇਹਨਾਂ ਨੂੰ ਬਲੱਡ ਲੈਣ ਭੇਜਤਾ ਵਰਧਮਾਨ 'ਚ। ਉਹ ਤੋਂ ਬਾਅਦ 15 ਮਿੰਟ ਬਾਅਦ ਉਹਨਾਂ ਨੇ ਕਹਤਾ ਜੀ ਇਹ ਡੈੱਡ ਹੋ ਗਈ ਜੀ।
ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਹੋਇਆ ਇਹ?
ਇਹਨੇ ਹਸਪੀਟਲ ਦੀ ਅਣਗਹਿਲੀ ਕਰਕੇ ਹੋਇਆ ਜੀ, ਇਹ ਡਾਕਟਰਾਂ ਦੀ ਅਣਗਹਿਲੀ ਆ।
ਲੈ ਕੇ ਕਦ ਆਏ ਸੀ ਮਰੀਜ਼ ਨੂੰ?
ਮਰੀਜ਼ ਨੂੰ ਰਾਤੀ 9:30 ਵਜੇ ਜੀ।
ਤੇ ਡਿਲੀਵਰੀ ਕਿੰਨੇ ਵਜੇ ਹੋਈ?
ਸਵੇਰੇ ਹੋਈ ਆ ਜੀ 6:53 ਮਿੰਟ ਦੇ।
ਸਰਜਰੀਅਨ ਹੈ ਜਾਂ ਬੱਚਾ ਕਿੱਦਾਂ ਹੈ ਬੱਚਾ?
ਇਹ ਬੱਚਾ ਨਾਰਮਲ ਹੋਇਆ ਬਿਲਕੁਲ, ਬੱਚਾ ਸਹੀ ਆ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਜੀ ਇਸ ਹਸਪੀਟਲ ਨੂੰ ਲੋਕ ਲੱਗਣਾ ਚਾਹੀਦਾ ਜੀ। ਇਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਇੱਥੇ ਡੈਥ ਕੀਤੀ ਆ, ਠੀਕ ਆ ਜੀ, ਪਰਚਾ ਹੋਇਆ ਇਹਨਾਂ ਤੇ ਪਹਿਲਾਂ, ਜਦ ਵੀ ਇਹ ਆਪ ਲੈ ਦੇ ਕੇ ਛੁੱਟ ਗਏ, ਹੁਣ ਇਹਨਾਂ ਨੇ ਦੁਬਾਰੇ ਫੇਰ ਕਰਤਾ ਜੀ ਕਾਂਡ।
ਕੀ ਲੱਗਦਾ ਹਸਪੀਟਲ ਬਣਾਇਆ ਨਾ ਬੋਰਡ ਲਾਇਆ ਨਾ ਕੁਝ?
ਇਹ ਹਸਪੀਟਲ ਦੇ ਨਾ ਕੋਈ ਬੋਰਡ ਹੈਗਾ ਜੀ, ਨਾ ਕੋਈ ਨਾਮ, ਨਾ ਇੱਕ ਆ ਬੋਰਡ ਰੱਖ ਰਖਿਆ ਜੀ, ਤੁਸੀਂ ਆਪ ਦੇਖ ਸਕਦੇ ਹੋ।
ਅਸੀਂ ਜੀ ਰਾਤ ਆਏ ਸੀਗੇ 9:30 ਵਜੇ, ਉਹਨਾਂ ਤੋਂ ਬੱਚਾ ਹੋਣ ਸੀਗਾ ਜੀ। ਅਸੀਂ ਆਏ ਸੀਗੇ ਅਤੇ ਹਲਕਾ ਹਲਕੇ ਦਰਦ ਸੀਗੇ ਉਹਨਾਂ ਦੇ ਜੀ। ਅਤੇ ਮੈਡਮ ਆਏ 1:30 ਵਜੇ, ਕਹਿੰਦੇ ਵੀ ਹਜੇ ਨਹੀਂ ਹੁੰਦਾ ਜੀ, ਕਹਿੰਦੇ ਬੱਚਾ ਵੀ ਸਵੇਰ ਤੱਕ ਵੇਟ ਕਰ ਲਓ ਜੀ। ਸਵੇਰੇ ਬੱਚਾ ਉਹਨਾਂ ਨੇ ਨੋਰਮਲ ਕੀਤਾ ਜੀ 7 ਵਜੇ ਜੀ। ਉਸ ਤੋਂ ਬਾਅਦ ਮਤਲਬ ਕਿ ਅੰਦਰ ਇਹਨਾਂ ਦੇ ਆਪਰੇਸ਼ਨ ਥੀਏਟਰ ਦੇ ਵਿੱਚੋਂ ਮੇਰੇ ਘਰ ਦੀ ਮਤਲਬ ਕਿ ਆਵਾਜ਼ਾਂ ਆ ਰਹੀਆਂ ਸੀ ਰੋਣ ਦੀਆਂ। ਮੈਂ ਇਹਨਾਂ ਨੂੰ ਵਾਰ-ਵਾਰ ਕਹਿੰਦਾ ਰਿਹਾ ਮੈਂ ਕਿਹਾ ਵੀ ਮੇਰੇ ਘਰ ਦੇ ਨੂੰ ਰਜਿੰਦਰਾ ਰੈਫਰ ਕਰ ਦਿਓ, ਰਜਿੰਦਰਾ ਰੈਫਰ ਕਰ ਦਿਓ, ਵੀ ਇਹ ਤੁਹਾਡੇ ਤੋਂ ਕੇਸ ਨਹੀਂ ਸਾਂਭਦਾ, ਵੀ ਰਜਿੰਦਰਾ ਰੈਫਰ ਕਰ ਦਿਓ। ਇਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਗਈ ਵੀ ਉਹ ਤਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅਸੀਂ ਚਾਰ ਪੰਜ ਜਣੇ ਸੀਗੇ, ਇੱਕੋ ਹੀ ਗੱਲ ਕਹੀ ਆ ਉਹਨਾਂ ਵੀ ਜੇ ਤੁਹਾਡੇ ਤੋਂ ਨਹੀਂ ਕੇਸ ਸਾਂਭਦਾ ਤਾਂ ਰਜਿੰਦਰਾ ਰੈਫਰ ਕਰ ਦਿਓ। ਕਹਿੰਦੇ ਨਹੀਂ ਜੀ, ਠੀਕ ਆ, ਠੀਕ ਆ। ਸਾਨੂੰ ਵਰਧਮਾਨ ਹਸਪੀਟਲ ਬਲੱਡ ਲੈਣ ਭੇਜਤਾ, ਪਿੱਛੋਂ ਸਾਨੂੰ ਕਹਿੰਦੇ ਵੀ ਉਹ ਤਾਂ ਡੈੱਡ ਹੋ ਗਈ ਜੀ ਕਹਿੰਦੇ।
ਨਹੀਂ, ਬੱਚਾ ਹੋ ਗਿਆ ਸੀ, ਡਿਲੀਵਰੀ ਹੋ ਗਈ ਸੀ?
ਬੱਚਾ ਹੋ ਗਿਆ, ਬੱਚਾ ਠੀਕ ਆ ਜੀ, ਬੱਚਾ ਠੀਕ ਆ ਜੀ।
ਬੱਚਾ ਠੀਕ ਹੈ। ਤੇ ਪ੍ਰੈਗਨੈਂਸੀ ਕਿੰਨੇ ਮਹੀਨੇ ਦੀ ਸੀ ਇਹ?
ਪੂਰਾ ਟਾਈਮ ਆ ਜੀ, ਪੂਰਾ ਟਾਈਮ ਆ ਜੀ।
ਪੂਰੇ ਟਾਈਮ ਸੀ। ਵਿਆਹ ਨੂੰ ਕਿੰਨੇ ਹੋ ਗਏ?
ਵਿਆਹ ਨੂੰ 1 ਸਾਲ 1 ਮਹੀਨਾ ਹੋ ਗਿਆ ਜੀ।
ਨਹੀਂ, ਸੀਨੀਅਰ ਡਾਕਟਰ ਸੀ ਇੱਥੇ?
ਇਹ ਆਪ ਇਹ ਤਾਂ ਕਿਹੜੇ ਆ ਜੀ, ਇਹ ਤਾਂ ਹੋਰਾਂ ਦਾ ਵੀ ਜੀ, ਕਿਸੇ ਨੂੰ ਹੋਰ ਘਾਣ ਕਰੇਂਗੇ ਜੀ, ਇਹ ਤਾਂ ਹੁਣ ਤਾਂ ਮੈਨੂੰ ਕਰਤਾ ਜੀ ਇਹਨਾਂ।
ਤੇ ਹੁਣ ਤੁਹਾਨੂੰ ਕੀ ਲੱਗਦਾ ਹਸਪੀਟਲ ਦੀ ਨੈਗਲੀਜੈਂਸੀ ਕਾਰਨ ਹੋਈ ਹੈ ਮੌਤ?
ਹਾਂਜੀ ਹਾਂਜੀ, ਹਾਂ ਹਾਂ, ਅਸੀਂ ਬਾਰ-ਬਾਰ ਕਿਹਾ ਜੀ ਵੀ ਜੇ ਨਹੀਂ ਤਾਂ ਅਸੀਂ ਲੈ ਜਾਂਦੇ, ਅਸੀਂ ਰਜਿੰਦਰਾ ਲੈ ਜਾਂਦੇ ਜੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂਜੀ ਹਾਂ, ਇਤਲਾਹ ਅਸੀਂ ਇਤਲਾਹ ਦੇ ਕੇ ਅਸੀਂ ਤਾਂ ਬਗੈਰ ਪਰਚਾ ਕਰੋ।
ਤੇ ਹੁਣ ਇਹ ਹਸਪੀਟਲ ਵਾਲੇ ਭੱਜੇ ਹੈ ਕਿ ਕਿੱਧਰ ਹੈ?
ਉੱਥੇ ਹੀ ਆ ਜੀ, ਚੌਂਕੀ ਲੈ ਗਏ ਜੀ।
ਚੌਕੀ ਲੈ ਗਏ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ। ਕਾਰਵਾਈ ਕੀ, ਇਹ ਬੰਦ ਹੋਣਾ ਚਾਹੀਦਾ ਜੀ, ਕਿਸੇ ਹੋਰ ਨਾਲ ਵੀ ਹੋਵੇਗਾ ਜੀ, ਇਹ ਪਰਚਾ ਹੋਣਾ ਚਾਹੀਦਾ ਜੀ।
ਇਹ ਹਸਪੀਟਲ ਕਿਹੜਾ ਹੈ?
ਇਹ ਵਾਦੀ ਹਸਪੀਟਲ ਆ ਜੀ।
ਤੁਹਾਨੂੰ ਕੀ ਲੱਗਦਾ, ਨਾ ਬੋਰਡ ਲੱਗਿਆ ਨਾ ਕੁਝ ਲੱਗਿਆ, ਕਿੱਦਾਂ ਲੱਗਦਾ ਤੁਹਾਨੂੰ ਇਹ?
ਇਹ ਤਾਂ ਟੈਂਪਰੇਰੀ ਹੈ ਜੀ, ਨਵੀਂ ਬਿਲਡਿੰਗ ਬਣਾ ਰਹੇ ਆ, ਪਹਿਲਾਂ ਉੱਧਰ ਸੀਗੇ, ਹੁਣ ਇੱਧਰ ਬਣਾ ਰਹੇ ਸੀ। ਐਂ ਹੀ ਬਸ ਚੋਰੀ ਛੁਪੇ ਕੇਸ ਕਰਦੇ ਆ ਇਹ ਸਭ ਦੇ ਜੀ। ਪਹਿਲਾਂ ਹੀ ਪਰਚਾ ਹੋਇਆ ਜੀ।
ਇਹ ਵਾਦੀ ਹਸਪੀਟਲ में ਜਿਹੜੇ ਇੱਕ ਡਾਕਟਰ ਸਾਹਿਬ ਹੈ, ਉਹ ਡਿਲੀਵਰੀ ਦੀ ਸਰਜਰੀ, ਉਹ ਨੋਰਮਲ ਜਿਹੜਾ ਆਪਰੇਸ਼ਨ ਹੈ, ਨੋਰਮਲ ਜੋ ਡਿਲੀਵਰੀ ਹੁੰਦੀ ਹੈ, ਉਹ ਪ੍ਰੋਸੈਸ ਦੇ ਥਰੂ ਇੱਕ ਬੇਬੀ ਸੁਬਹ ਅੱਜ ਜਨਮ ਲਿੱਤੀ ਸੀਗੀ। ਫਿਰ ਉਸ ਤੋਂ ਬਾਅਦ ਮਦਰ ਦੀ ਡੈਥ ਹੋ ਗਈ ਸੀਗੀ। ਤਾਂ ਇਹ ਅੱਜ ਕੰਪਲੇਨੈਂਟ ਜਿਹੜੀ ਪਾਰਟੀ ਹੈ, ਉਹ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਹਸਬੈਂਡ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ। ਤਾਂ ਅਸੀਂ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਉਹਨਾਂ ਦੀ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ, ਉਹ ਅਸੀਂ ਫੋਲੋ ਕਰਾਂਗੇ।
ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਸਪੀਟਲ ਬੰਦ ਹੋਣਾ ਚਾਹੀਦਾ, ਜਿਸ ਨੂੰ ਲੈ ਕੇ ਉਹਨਾਂ ਨੇ
ਦੇਖੋ, ਇਹ ਸਾਰੀ ਚੀਜ਼ਾਂ ਨਾ ਅਸੀਂ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਹਸਪੀਟਲ ਬੰਦ ਕਰਨੇ ਦੀ ਬਾਤ ਹੈ, ਉਹ ਇੱਕ ਅਥਾਰਟੀ ਨਹੀਂ ਹੈ, ਕਈ ਅਥਾਰਟੀ ਇਨਵੋਲਵ ਹੁੰਦੀ ਹੈ ਔਰ ਸਾਰੀ ਚੀਜ਼ਾਂ 'ਚ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਹੈ। ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ, ਇਹਨਾਂ ਦੀ ਇੱਕਦਮ ਬਿਨਾਂ ਪੱਖਪਾਤ ਇੰਪਾਰਸ਼ੀਅਲ ਇਨਕੁਆਇਰੀ ਕਰਨਾ, ਉਹ ਅਸੀਂ ਕਰਾਂਗੇ।
ਉਸ ਤੋਂ ਬਾਅਦ ਉਹਨਾਂ ਰੋਡ ਵੀ ਜਾਮ ਕਰਤਾ ਸੀ, ਉਹਨੂੰ ਕਿਵੇਂ ਦੇਖ ਰਹੇ ਹੋ ਕਿ ਐਵੇਂ ਇਹ ਸੁਣਵਾਈ ਨਹੀਂ ਹੋ ਰਹੀ, ਰੋਡ ਜਾਮ ਕਰਤਾ?
ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ। ਕਈ ਵਾਰੀ ਹੈ ਨਾ, ਇਮੋਸ਼ਨਲ ਜਿਹੜਾ ਹੁੰਦੇ ਆ ਨਾ ਅਸੀਂ, ਤਾਂ ਅਸੀਂ ਭੁੱਲ ਜਾਂਦੇ ਹਾਂ ਕਿ ਮਤਲਬ ਉਹਨਾਂ ਦਾ ਲੋਸ ਹੈ, ਹਮਾਰਾ ਵੀ, ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ, ਗਲਤ ਹੋਈ, ਪਰ ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀਗੀ ਪੂਰੀ ਫੋਰਸ ਦੀ, ਚੱਕੀ ਦੀ, ਚੌਕੀ ਦੀ ਵੀ ਵੱਖਰੀ ਡਿਊਟੀ ਲੱਗੀ ਸੀਗੀ। ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ 'ਚ ਅਸੀਂ ਦੱਸਿਆ ਸੀਗਾ ਕਿ ਤੁਸੀਂ ਇਹ ਨਾ 1-2 ਘੰਟੇ 'ਚ ਵੇਟ ਕਰੋ, ਅਸੀਂ ਸਾਰੀ ਕਾਰਵਾਈ ਕਰਾਂਗੇ ਔਰ ਹੁਣ ਕਾਰਵਾਈ ਕਰ ਰਹੇ
ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਨੇ। ਸਟੇਟਮੈਂਟ ਲਿਏ ਗਏ ਨੇ ਔਰ ਇਨਵੈਸਟੀਗੇਸ਼ਨ ਜਾਰੀ ਹੈ।